ਜਿਹੜੇ ਆਮ ਆਪਾਂ ਦੁਕਾਨਾਂ ਤੇ ਜੂਸ ਪੀਂਦੇ ਹੁੰਨੇ ਆ ਨਾ, ਆਹ ਸਾਰਾ ਸੈਕਸ਼ਨ ਆ ਜਿਹੜਾ ਇਹ ਗਲਾਸਾਂ ਦਾ ਹੀ ਆ। ਇਹ ਸਾਰੇ ਨਿਕਲੇ ਹੈਗੇ ਆ ਸਮੁੰਦਰੀ ਜਹਾਜ਼ ਦੇ ਜਿਹੜੇ ਸਮਾਨ ਆ ਜਿਹੜਾ, ਉਹਨਾਂ ਵਿੱਚੋਂ ਇਹ ਸਾਰੇ ਗਲਾਸ ਨਿਕਲੇ ਵੇ ਹੋਏ ਆ। ਕਿੰਨੇ ਸੋਹਣੇ ਆ ਤੇ ਕੁਆਲਿਟੀ ਵਾਈਜ਼ ਤੁਹਾਨੂੰ ਮੰਨ ਲਾ ਵੀ ਬਾਕਮਾਲ ਮਿਲ ਜਾਣੇ ਆ। ਆਹ ਜਿਵੇਂ ਆਪਾਂ ਆਏ ਗਏ ਤੇ ਕੋਈ ਐਸ ਕਰੀਮ ਖਵਾਉਣੀ ਆ, ਉਹ ਉਹਦੇ ਲਈ ਆ। ਸਾਰੇ ਮੰਨ ਲਾ ਗਲਾਸ ਆ ਜਿਹੜੇ ਹੰਡਰਡ ਪਰਸੈਂਟ ਓਰੀਜਨਲ ਤੇ ਗਾਰੰਟੀ ਵਾਲੀ ਆ ਸਾਰੇ ਜਿੰਨਾ ਵੀ। ਆਹ ਦੇਖ ਲਓ ਕਿੰਨੀਆਂ ਸੋਹਣੀਆਂ, ਆਹ ਦੇਖੋ ਕੱਪਾਂ ਕੁੱਪੀਆਂ ਇਹ ਆਏ ਗਏ ਤੋਂ ਐ ਟੌਰ ਜੀ ਬਣਾਉਣੀ ਆ ਤੁਸੀਂ, ਨਾਲ ਥੱਲੇ ਆ ਪਿਆਲੀ ਜੀ ਦੇ ਸਕਦੇ ਆ ਤੇ ਨਾਲ ਦੀ ਨਾਲ ਥੱਲੇ ਆ ਮਿਲ ਜਾਣਾ ਹੈਗੀ ਆ ਰੱਖਣ ਨੂੰ। ਇੱਕ ਤੁਹਾਨੂੰ ਚੀਜ਼ ਦੀ ਇੱਕ ਕਮਾਲ ਦੀ ਚੀਜ਼ ਹੋਰ ਦਿਖਾਉਣ ਲੱਗਿਆ। ਆਹ ਥਰਮੋਸਾਂ ਦੇਖੋ ਇੱਧਰ, ਗਾਰੰਟੀ ਵਾਲੀਆਂ, ਜਿਹਦੇ ਵਿੱਚ ਬਾਈ ਹੁਣੀ ਕਹਿੰਦੇ ਚੌਵੀ ਘੰਟੇ ਦੇ ਵਿੱਚ ਚੀਜ਼ ਆ ਜਿਹੜੀ ਤੁਹਾਡੀ ਗਰਮੀ ਰਹੂਗੀ, ਠੰਡੀ ਨਹੀਂ। ਤੇ ਮਿਲ ਕਿੰਨੇ ਦੀ ਜਾਣੀ ਆ? ਸਿਰਫ ਹੀ ਛੇ ਸੌ ਰੁਪਏ ਦੀ। ਛੇ ਸੌ ਰੁਪਿਆ ਕੋਈ ਬਾਹਲਾ ਵੱਡੀ ਨਹੀਂ ਅਮਾਉਂਟ ਨਹੀਂ ਹੁੰਦਾ ਤੇ ਤੁਹਾਨੂੰ ਮਿਲ ਜਾਣੀ ਆ ਸਿਰਫ ਛੇ ਸੌ ਰੁਪਏ ਦੀ ਮਿਲ ਜਾਣੀ ਆ। ਮਿਲਣੀ ਕਿੱਥੋਂ ਆ? ਮਿਲਣੀ ਬਈ ਮੋਗੋਂ ਆ। ਨੰਬਰ ਸਕਰੀਨ ਤੇ ਚੱਲ ਰਿਹਾ, ਲਾਜ਼ਮੀ ਘੰਟੀ ਖੜਕਾ ਲਈ। ਆ ਕਲਰ ਦੇਖੋ ਇਧਰ, ਬਲੈਕ ਪਿਆ, ਵਾਈਟ ਪਿਆ। ਮਿਲਣੀ ਇਹ ਬਾਈ ਮਤਲਬ ਇੱਕ ਹੀ ਇੱਕੋ ਮੰਨ ਲਾ ਮੋਗੇ ਦੇ ਵਿੱਚ ਇੱਕ ਹੀ ਬੰਦਾ ਏ ਜਿਹੜਾ ਜਹਾਜ਼ਾਂ ਦਾ ਸਮਾਨ ਦਾ ਕੰਮ ਕਰਦਾ ਏ, ਮਿਲਣੀ ਉਹਦੇ ਕੋਲੋਂ ਆ। ਬਾਈ ਨੂੰ ਕਾਲ ਤੁਸੀਂ ਸਿਰਫ ਨੌਂ ਤੋਂ ਲੈ ਕੇ ਛੇ ਵਜੇ ਤੱਕ ਹੀ ਕਰਨੀ ਆ। ਆ ਜੇ ਕੋਈ ਵੀਰ ਭਰਾ ਐ ਲਾਟਣਾ ਲੂਟਣਾ ਦਾ ਸ਼ੌਕੀਨ ਆ ਵੀ ਘਰੇ ਐ ਲਾਟਣ ਟੰਗਣੀ ਆ, ਉਹ ਵੀ ਇੱਥੋਂ ਤੁਹਾਨੂੰ ਮਿਲ ਜਾਣੀ। ਇਹ ਵੀ ਬਾਈ ਕੋਲੋਂ ਦਿਖਾਈ ਇੱਧਰ, ਐ ਦੇਖ ਲਓ ਇੱਧਰ, ਮੰਨ ਲਾ ਵੀ ਭਰਿਆ ਪਿਆ ਇੰਨਾ ਕੁ ਸਟਾਕ ਆ ਜਿਹੜਾ ਇਹ ਭਰਿਆ ਪਿਆ, ਇਹ ਵੀ ਜਾਇਜ਼ ਰੇਟ ਤੇ ਮਿਲ ਜਾਣਾ। ਫੋਨ ਲਾ ਲਿਓ ਬਾਈ ਨੂੰ, ਫੋਨ ਲਾ ਕੇ ਕਿਸੇ ਵੀ ਲਾਉਣਾ ਬਾਈ ਹੁਣ ਫੋਨ ਬਾਈ ਨੂੰ ਸਿਰਫ ਹੀ ਤੁਸੀਂ ਨੌਂ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਲਾਉਣਾ। ਇੱਧਰ ਮਾੜੀ ਨਿਗਾਹ ਮਰਾ ਦੀ, ਇੱਥੇ ਜਿਹੜੀਆਂ ਆਹ ਬਾਜ਼ਾਰ ਦੇ ਵਿੱਚ ਜਿਹੜੀਆਂ ਬੋਤਲਾਂ ਏ ਤੁਹਾਨੂੰ ਇਹ ਮੰਨ ਲਾ ਵੀ ਬਹੁਤ ਵੱਡੇ ਰੇਟ ਤੇ ਮਿਲਣੀਆਂ, ਇੱਥੋਂ ਤੁਹਾਨੂੰ ਬਹੁਤ ਜਾਇਜ਼ ਰੇਟ ਤੇ ਮਿਲ ਜਾਣਗੀਆਂ, ਪੰਜ ਸੌ, ਚਾਰ ਸੌ, ਛੇ ਸੌ, ਸੱਤ ਸੌ ਤੱਕ ਮਿਲ ਜਾਣੀਆਂ। ਆਹ ਕਰੋਕਰੀ ਦਾ ਸਮਾਨ ਆ, ਦੇਖੋ ਇੱਧਰ ਪਿਆਲੀਆਂ ਪੁਲੀਆਂ ਪਈਆਂ, ਥੱਲੇ ਪਲੇਟਾਂ ਪਈਆਂ ਵੱਡੀਆਂ ਛੋਟੀਆਂ, ਗਲਾਸ ਗੱਪੇ ਸਾਰਾ ਕੁਝ ਮਿਲ।